Tarn Taran ਦੇ ਪਿੰਡ ਕੋਟ ਮੁਹੰਮਦ ਖਾਂ ਤੋਂ ਆਈ। ਉੱਥੇ ਕਹਿੰਦੇ ਕਿ ਦੋ ਧੜਿਆਂ ਦੀ ਇੱਕ ਲੜਾਈ ਸੀ। ਲੜਾਈ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਕਈ ਵਾਰੀ ਤੀਜਾ ਮਾਰਿਆ ਜਾਂਦਾ, ਤੇ ਇੱਥੇ ਵੀ ਸੱਚੀ ਮੁੱਚੀ ਤੀਜਾ ਮਾਰਿਆ ਗਿਆ। ਪੁਲਿਸ ਵਿਚਕਾਰ ਛੁਡਾਉਣ ਗਈ ਤੇ ਪੁਲਿਸ ਦੇ ਐਸਆਈ ਰੈਂਕ ਦੇ ਚਰਨਜੀਤ ਸਿੰਘ ਜੀ ਦਾ ਉੱਥੇ ਗੋਲੀਆਂ ਮਾਰ ਕੇ ਕਲੋ ਕਤਲ ਹੋ ਗਿਆ। ਪਰ ਇਹ ਕਿਉਂ ਇਸ ਤਰ੍ਹਾਂ ਦੀ ਅੱਜ ਸਾਡੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਦਿਮਾਗ ਕਿਉਂ ਹੋ ਗਿਆ ਜਾਂ ਇਹਦੇ ਪਿੱਛੇ?
ਕਿਉਂ ਕਿਉਂ ਦਾ ਜਵਾਬ ਸੁਖਮ ਸਾਹਿਬ, ਮਾਫ ਕਰਨਾ ਮੈਂ ਤੁਹਾਨੂੰ ਟੋਕ ਦਿੱਤਾ, ਤੁਹਾਡਾ ਸਵਾਲ ਆ ਗਿਆ ਕਿਉਂ।
ਜੀ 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 ਹੂੰ
ਮੈਂ ਤੁਹਾਨੂੰ ਇਸ ਕਿਉਂ ਦੀ ਬਾਂਹ ਫੜ ਕੇ ਨਾ ਅੱਗੇ ਤੋਰ ਦਿੰਦਾ ਕਿ ਕਿੱਥੋਂ ਤੱਕ ਜਾਣਾ ਚਾਹੀਦਾ।
ਹੂੰ
ਕਿਉਂ ਸਰ ਅਕਾਲੀਆਂ ਦਾ ਸਿਆਸੀ ਬੇੜਾ ਕਿਉਂ ਡੁੱਬਿਆ?
ਹੂੰ
ਜਦ ਉਸ ਕਿਉਂ ਚ ਜਾਓਗੇ ਨਾ, ਜਿਸ ਵੇਲੇ ਸ਼ਹਿਟਾ ਕਾਂਡ ਹੋਇਆ, ਜਿਸ ਵੇਲੇ ਖਡੂਰ ਸਾਹਿਬ ਦੇ ਵਿੱਚ ਹੋਇਆ, ਇਹ ਸ਼ਾਇਦ ਐਮਐਲਏ ਦਾ ਵੀ ਉਸ ਵੇਲੇ ਪਰਚਾ ਹੋਇਆ ਸੀਗਾ ਮੇਰੇ ਖਿਆਲ ਦੇ ਨਾਲ, ਜੇ ਮੈਂ ਗਲਤ ਨਹੀਂ ਹਾਂ।
ਜੀ।
ਇੱਥੇ ਇੱਕ ਐਸਸੀ ਕੁੜੀ ਦੀ ਕੁੱਟਮਾਰ ਹੋਈ ਸੀਗੀ। ਦੋ ਤਿੰਨ ਘਟਨਾਵਾਂ ਬੈਕ ਟੂ ਬੈਕ ਗਈਆਂ ਜਿਹੜੀਆਂ ਅਕਾਲੀਆਂ ਦੀ ਸੈਕੰਡ ਪਾਰੀ ਸੀ ਜਿਹੜੀ ਲਗਾਤਾਰ, ਸਰ ਗ੍ਰਾਫ ਡਿੱਗਣਾ ਸਟਾਰਟ ਹੋ ਜਾਂਦਾ ਹੈ।
ਹੂੰ ਜੀ।
ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਸੀ। ਗਿੱਦੜਬਾਹਾ ਦੇ ਲਾਗੇ ਇੱਕ ਸਰਪੰਚ ਨੇ ਥੱਪੜ ਮਾਰ ਦਿੱਤਾ, ਪਿਛਲੇ ਦਿਨੀ ਵੀ ਉਹਨਾਂ ਦਾ ਫਿਰ ਚਰਚਾ ਛਿੜਿਆ ਸੀਗਾ।
ਹੂੰ
ਮਤਲਬ ਕਿ ਬੈਕ ਟੂ ਬੈਕ ਜਦ ਉਹਨਾਂ ਘਟਨਾਵਾਂ ਦੀ ਤਹਿ ਤੱਕ ਜਾਓਗੇ, ਗੁਰਲਾਲ ਕੰਗ ਜੀ ਜਿਹੜੇ ਨਾ, ਇਹ ਉਦੋਂ ਅਕਾਲੀ ਰਾਜਨੀਤੀ ਬਿਲਕੁਲ ਕਹਿ ਲਓ ਕਿ ਵਿੱਚ ਬੈਠ ਕੇ ਕਰ ਰਹੇ ਸਨ ਇੱਕ ਤਰ੍ਹਾਂ ਨਾਲ।
ਹੂੰ ਹੂੰ ਜੀ ਹੂੰ
ਉਹਦਾ ਕਾਰਨ ਪਤਾ ਕੀ ਸੀਗਾ ਕਿ ਜਿਹੜੇ ਹੇਠਲੇ ਪੱਧਰ ਦੇ ਲੀਡਰ ਸੀਗੇ ਉਹਨਾਂ ਨੂੰ ਇੱਕ ਸ਼ਹਿ ਸੀਗੀ, ਠੀਕ ਹੈ ਜੀ, ਵੀ ਚੱਕ ਦਿਓ।
ਹੂੰ ਜੀ।
ਤੇ ਪੁਲਿਸ ਅਕਾਲੀਆਂ ਤੋਂ ਹਮੇਸ਼ਾ ਡਰਦੀ ਰਹੀ ਹੈ।
ਹੂੰ
ਡਰਨ ਤੋਂ ਭਾਵ ਕੀ ਕਿ ਇੱਕ ਜਥੇਦਾਰ, ਮੈਂ ਐਸਾ ਜਥੇਦਾਰ ਦੇਖਿਆ ਆਪਣੀ ਜ਼ਿੰਦਗੀ 'ਚ ਕਿ ਸਰ ਉਹਦਾ ਸੀਰੀ ਕਿਤੇ ਮਾੜਾ ਮੋਟਾ ਤੰਗ ਫੰਗ ਕਰਦਾ ਸੀਗਾ, ਲੇਟ ਫੇਟ ਆਉਂਦਾ ਹੋਣਾ, ਤੇ ਐਸਐਚਓ ਆਇਆ ਉਹ ਸੀਰੀ ਨੂੰ ਸਮਝਾਉਣ।
ਹੂੰ ਜੀ।
ਕੰਗ ਸਾਹਿਬ ਨੂੰ ਯਾਦ ਹੋਏਗਾ ਕਿ ਸੱਚੀ ਹੋ ਜੀ ਇਹ ਕਹਾਣੀ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਇਹ ਮਸ਼ਹੂਰ ਹੈ,
ਮਤਲਬ ਕੀ ਜੀ। ਹੂੰ ਜੀ।
ਮਸ਼ਹੂਰ ਹੈ ਮਾਲਵੇ ਦੀ ਪੋਲਿਟਿਕਸ 'ਚ ਕਿ ਐਸਐਚਓ ਆਇਆ ਕਿ ਤੂੰ ਸੁਧਰ ਜਾ, ਨੂੰ ਗੁੱਟੋ ਬੜੀ ਫਿਰੇ ਐਸਐਚਓ ਕਿ ਸੁਧ ਬੰਦਾ ਬਣ ਜਾਵੇ, ਟਾਈਮ ਤੇ ਆਇਆ ਕਰ, ਫਲਾਣਾ ਸਰਦਾਰ ਨੂੰ ਖਰਾਬ ਨਾ ਕਰਿਆ ਕਰ।
ਮਤਲਬ ਕਿਹੜੇ ਕਿਹੜੇ ਕੰਮ ਦੇ ਬੰਦਾ ਕਿਹੜਾ ਕੰਮ ਹੋਇਆ ਜੀ। ਹੂੰ ਹੂੰ ਮਤਲਬ ਕੁਝ ਵੀ ਕਰਵਾਇਆ ਜਾ ਸਕਦਾ ਸੀ ਉਹਨਾਂ ਤੋਂ।
ਐਦਾਂ ਦਾ ਹਾਲ ਸੀਗਾ। ਤਾਂ ਮੈਂ ਤੁਹਾਡੇ ਸਾਹਮਣੇ ਦੱਸ ਰਿਹਾ ਨਾ ਜੀ ਕਿ ਉਹਦਾ ਨਤੀਜਾ ਕੀ ਨਿਕਲਿਆ ਬਾਅਦ 'ਚ।
ਹੂੰ
ਉਹ ਜਿਹੜੇ ਗਾਂਹ ਸਰਪੰਚ ਸੀ, ਗਾਂਹ ਜਾਂ ਕਹ ਲਓ ਪਿੰਡਾਂ ਦੇ ਲੀਡਰ ਸੀਗੇ, ਉਹਨਾਂ ਨੇ ਗਾਂਹ ਫਿਰ ਲੋਕਾਂ ਨਾਲ ਚੜੋ ਖਤੀ ਕਰਨੀ ਸਟਾਰਟ ਕੀਤੀ। ਸਰ ਇਹ ਉਹ ਖਿੱਤਾ ਹੈ ਜਿੱਥੇ ਪਿਆਰ ਨਾਲ ਪਿਆਰ ਨਾਲ ਤੇ ਮਹੀਂਵਾਲ ਪੱਟ ਵੀ ਖਵਾ ਦਿੰਦਾ ਹੈ, ਠੀਕ ਹੈ ਜੀ, ਤੇ ਉੱਦਾਂ ਕਹਿ ਦਿੰਦੇ ਆ ਕਿ ਫਿਰ ਬਈ ਠੀਕ ਹੈ ਨਾ ਕਿ ਚੁੰਡੀ ਵੀ ਨਹੀਂ ਵਢਾਉਂਦਾ।
ਹੂੰ ਜੀ। ਹੂੰ
ਜੇ ਉਹ ਊਂ ਆ ਜਾਓਗੇ ਦੂਜੀ ਤਰ੍ਹਾਂ, ਫਿਰ ਅਗਲਾ ਕਹਿੰਦਾ ਦੂਜੀ ਲੋਟ ਆ ਹੀ ਜਾਵਣ।
ਜੀ, ਅੜਿਆ ਬੰਦਾ ਬਿਲਕੁਲ ਜੀ।
ਤੋ ਐਸਾ ਹੀ ਮੇਰੇ ਖਿਆਲ ਦੇ ਨਾਲ ਐਸ ਗਵਰਨੈਂਸ ਦੇ ਵਿੱਚ ਹੋ ਰਿਹਾ ਵਾ।
ਹੂੰ
ਜੇ ਇਹਨਾਂ ਨੇ, ਅੱਛਾ, ਮੈਂ ਤੇ ਤੁਹਾਨੂੰ ਕਿੰਨੇ ਮਹੀਨਿਆਂ ਦਾ ਕਹਿ ਰਿਹਾ ਸੀਗਾ ਕਿ ਸਰ ਨੀਚੇ ਥੱਲੇ ਵੇਖੋ, ਗਲਤ ਹੋ ਰਿਹਾ ਹੈ, ਬਹੁਤ ਗਲਤ, ਕਿਉਂਕਿ
ਹੂੰ ਖਾਸ ਕਰਕੇ ਪੰਚਾਇਤੀ ਚੋਣਾਂ ਵੇਲੇ ਤੁਸੀਂ ਵਾਰ-ਵਾਰ ਇਹ ਗੱਲ ਕਹਿ ਕੇ ਪਿੱਛੇ ਦੇ।
ਵਾਰ-ਵਾਰ ਮੈਂ ਕਿਹਾ ਸੀਗਾ ਕਿ ਇਹਨਾਂ ਦੇ ਨਾਲ ਜਿਹੜੇ ਬੰਦੇ ਰਲੇ ਆ ਉਹ ਦੂਜੇ ਦਲਾਂ ਚੋਂ ਹੀ ਆਏ ਆ, ਜਿਨ੍ਹਾਂ ਨੇ ਇਹ ਧਿੰਗੋ ਜੋਰੀਆਂ, ਇਹ ਜ਼ੋਰ ਅਜਮਾਇਸ਼ਾਂ ਦੇਖੀਆਂ ਸਨ, ਉਹੀ ਇੱਧਰ ਆ ਗਏ।
ਹੂੰ ਦੇਖੀਆਂ ਜੀ।
ਹੁਣ ਉਹਨਾਂ ਨੂੰ ਮਿਲ ਗਈ ਪਾਵਰ। ਜਿਹੜੇ ਬੰਦੇ ਪਿੰਡ 'ਚ ਸਰਪੰਚ ਤੱਕ ਨਹੀਂ ਸੀ ਬਣਨ ਦੀ ਕਾਬਲੀਅਤ ਰੱਖਦੇ, ਉਹ ਬਣ ਗਏ ਐਮਐਲਏ।
ਹੂੰ
ਲਹਿਰ ਸੀ ਪਾਰਟੀ ਦੀ। ਅੱਜ ਹਾਲ ਇਹ ਆ ਕਿ ਇਹਨਾਂ ਨੇ ਵੀ ਉਹੀ ਜਿਹੜਾ ਅਕਾਲੀਆਂ ਨੇ ਕਹਿ ਲਓ ਵੀ ਬਹੁਤ ਜ਼ਿਆਦਾ ਘਾਟਾ ਖਾਦਾ, ਉਹੀ ਰਸਤਾ ਅਖਤਿਆਰ ਕਰ ਲਿਆ।
ਹੂੰ ਜੀ।
ਹੁਣ ਜੋ ਖਡੂਰ ਸਾਹਿਬ ਦੇ ਵਿੱਚ ਹੋਇਆ ਸਰ, ਉਹਦੇ 'ਚ ਤੀਜਾ ਇਹ ਨਹੀਂ ਆਪਾਂ ਕਹਿ ਸਕਦੇ ਬੰਦਾ ਮਰਿਆ ਸਰ, ਉੱਥੇ ਇੱਕ ਤਰ੍ਹਾਂ ਨਾਲ ਇੱਕ ਐਸੀ ਵਾਰਦਾਤ ਹੋਈ ਆ ਜਿਹੜੀ ਕਿ ਪੰਜਾਬ ਦੇ ਇਤਿਹਾਸ 'ਚ ਦਰਜ ਹੋਊਗੀ।
ਹੂੰ ਹੂੰ
ਇਹ ਦੋ ਧਿਰਾਂ ਦੀ ਟਸਲ ਚੱਲ ਰਹੀ ਸੀਗੀ ਲੰਬੇ ਸਮੇਂ ਤੋਂ, ਅੱਠ ਦਸ ਦਿਨ ਤੋਂ ਹੋ ਗਏ ਕਿ ਚੱਲੀ ਆਉਂਦਾ ਸੀ ਕੰਮ।
ਜੀ। ਹੂੰ ਹੂੰ
ਠੀਕ ਹੈ ਜੀ। ਪੁਲਿਸ ਨੇ ਦੋਨਾਂ ਨੂੰ ਬੁਲਾਇਆ ਵੀ, ਬੀਤੇ ਦਿਨ ਹੀ ਫੇਰ ਇਹ ਆਮੋ ਸਾਹਮਣੇ ਹੋ ਗਏ ਨੇ,
ਹੂੰ ਜੀ।
ਆਮੋ ਸਾਹਮਣੇ ਹੋ ਗਏ ਨੇ। ਤੇ ਇਹ ਜਿਹੜੀ ਸਰਪੰਚ ਹੈ, ਸਰਪੰਚ ਜਿਹੜਾ ਹੈ ਇਹ ਆਮ ਆਦਮੀ ਪਾਰਟੀ ਦਾ ਸਮਰਥਕ ਹੈ ਤੇ ਸਥਾਨਕ ਵਿਧਾਇਕ ਦਾ ਦੱਸਦੇ ਆ ਕਿ ਖਾਸਮ ਖਾਸ ਆ।
ਹੂੰ ਉਹ ਸ਼ਹਿ ਵਾਲੀ ਗੱਲ ਹੋ ਗਈ, ਪਿੱਛੋਂ ਪਾਵਰ ਵਾਲੀ ਕਿਸੇ ਪਾਸੇ।
ਹਾਲਾਂਕਿ ਮੈਂ ਮੈਂ ਫੋਨ ਕੀਤਾ ਸੀਗਾ ਵਿਧਾਇਕ ਸਾਹਿਬ ਨੂੰ, ਉਹਨਾਂ ਨੇ ਚੱਕਿਆ ਨਹੀਂ, ਕਨਫਰਮ ਕਰਦੇ ਨਹੀਂ ਤਾਂ ਤਾਂ ਕਹਿੰਦੇ ਆ ਕਿ ਬਈ ਉੱਥੇ ਫਿਰ ਜਦੋਂ ਇਹ ਭਾਰੀ ਪੈਣ ਲੱਗੇ, ਦੂਜੀ ਧਿਰ ਨੇ ਹੈਲਪਲਾਈਨ ਤੇ ਕਾਲ ਕੀਤੀ ਆ ਪੁਲਿਸ ਪਾਰਟੀ, ਕਿਉਂਕਿ ਪਤਾ ਤਾਂ ਸੀਗਾ
ਹੂੰ ਜੀ। ਹੂੰ ਜੀ, ਆ ਚੱਲ ਰਿਹਾ ਸੀ ਮਸਲਾ, ਕਈ ਦਿਨਾਂ ਦਾ ਚੱਲ ਰਿਹਾ ਸੀ।
ਵੀ ਪੁਲਿਸ ਪਾਰਟੀ ਉੱਥੇ ਕੋਈ ਇੱਕ ਥਾਣੇਦਾਰ ਨਹੀਂ ਗਿਆ।
ਹੂੰ
ਮੇਰੀ ਜਿੰਨੀ ਕੋਈ ਜਾਣਕਾਰੀ, ਇੱਕ ਐਸਐਚਓ ਹੋਰ ਸੀ ਜਿਹਦਾ ਸ਼ਾਇਦ ਨਾਮ ਬਾਜਵਾ ਹੈ।
ਜੀ। ਹੂੰ
ਇਹ ਗੱਲਾਂ ਹੁਣ ਰਿਕਾਰਡ ਤੇ ਆਉਂਦੀਆਂ ਕਿ ਨਹੀਂ ਆਉਂਦੀਆਂ ਮੈਨੂੰ ਪਤਾ ਨਹੀਂ।
ਜੀ।
ਇੱਕ ਹੋਰ ਆ ਡੀਐਸਪੀ ਡੋਲਿਆਂ ਵਾਲਾ ਸ਼ਾਇਦ ਸੋਨੀ ਸਾਹਿਬ ਕੋਈ, ਇਹ ਵੀ ਸੁਣਿਆ ਕਿ ਉਹ ਵੀ ਮੌਕੇ ਤੇ ਮੌਜੂਦ ਸੀ।
ਹੂੰ ਹੂੰ
ਸਰ ਉੱਥੇ ਕਿਤੇ ਉੱਤੇ ਚੜਨ ਲੱਗੇ ਆ, ਝਗੜਾ ਹੋਇਆ, ਉਹ ਪਤਾ ਨਹੀਂ ਮੈਨੂੰ, ਆਪਾਂ ਕਿਹੜਾ ਕੋਲ ਸੀ।
ਜੀ।
ਤਾਂ ਦੱਸਦੇ ਆ ਕਿ ਜਦੋਂ ਪੁਲਿਸ ਨੇ, ਉਹ ਥਾਣੇਦਾਰ ਨੇ ਯਤਨ ਕੀਤਾ ਰੋਕਣ ਦਾ, ਤਾਂ ਉਹਦਾ ਹੀ ਦੱਸਦੇ ਆ ਕੁਝ ਲੋਕ ਤੇ ਦੱਸਦੇ ਆ ਕਿ ਉਹਦਾ ਹੀ ਵੈਪਨ ਖੋਇਆ ਗਿਆ, ਕੁਝ ਲੋਕ ਦੱਸਦੇ ਆ ਕਿ ਉਹਨਾਂ ਨੇ ਆਪਣੇ ਵੈਪਨ ਨਾਲ ਮਾਰਿਆ।
ਹੂੰ ਹੂੰ
ਚਲੋ ਇਹ ਤਾਂ ਹੁਣ ਜਾਂਚ ਪੜਤਾਲ ਦਾ ਵਿਸ਼ਾ ਹੈ।
ਜੀ।
ਐਸਐਚਓ ਨੂੰ ਤਿੰਨ ਗੋਲੀਆਂ ਮਾਰੀਆਂ ਨੇ, ਤਿੰਨ ਜੀ, ਇੱਕ ਬਾਂਹ 'ਚ ਲੱਗੀ ਆ ਤੇ ਦੂਜੀਆਂ ਸ਼ਾਇਦ ਢਿੱਡ ਵਾਲੀ ਸਾਈਡ ਆ।
ਓ ਹੋ, ਇੰਨਾ ਹੌਸਲਾ। ਹੂੰ ਓ
ਤਿੰਨ ਗੋਲੀਆਂ ਵੱਜੀਆਂ ਨੇ ਤੇ ਥਾਂ ਤੇ ਮਰ ਗਿਆ ਸੀ। ਹਸਪਤਾਲ 'ਚ ਲਿਜਾਣਾ ਤੇ ਇੱਕ ਰਸਮ ਸੀ, ਤਾਂ ਉੱਥੇ ਲਗਾਇਆ ਨੇ ਡਾਕਟਰਾਂ ਨੇ ਡੈਡ ਡਿਕਲੇਅਰ ਕਰਤਾ ਨਾਲ ਦੀ ਨਾਲ ਕਿ ਬੰਦੇ 'ਚ ਹੈ ਹੀ ਕੁਛ ਨਹੀਂ।
ਉਹ ਚਲੋ ਰਸਮ ਹੋ ਜਾਂਦੀ, ਫਾਰਮੈਲਿਟੀ ਰਹਿ ਜਾਂਦੀ ਹੈ। ਹੂੰ ਜੀ।
ਹੁਣ ਸਭ ਤੋਂ ਵੱਡਾ ਸਵਾਲ ਤੇ ਇਹ ਆ ਕਿ ਬਈ ਝਗੜਾ ਕਰ ਕੌਣ ਰਿਹਾ? ਮੌਜੂਦਾ ਸਰਪੰਚ।
ਹੂੰ
ਸੱਤਾਧਾਰੀ ਹੋ ਕੇ ਤੁਸੀਂ ਝਗੜਾ, ਤੁਸੀਂ ਝਗੜੇ ਨਿਬੇੜਨੇ ਕੀ ਖੇਤ ਦੀ ਮਿੱਟੀ ਤੁਸੀਂ ਤੇ ਖੁਦ ਕਰ ਰਹੇ ਹੋ।
ਨਿਬੇੜਨੇ ਕੀ ਕਰਨੇ ਜੀ। ਹੂੰ
ਸੈਕੰਡ ਥਿੰਗ, ਪੁਲਿਸ ਪਾਰਟੀ ਉੱਥੇ ਕੋਲ ਬੈਠੀ ਆ, ਤੁਸੀਂ ਆਪਣਾ ਬੰਦਾ ਮਰਵਾ ਲਿਆ,
ਜੀ। ਹੂੰ
ਤੁਸੀਂ ਰਿਟੈਲੀਏਟ ਕਿਉਂ ਨਹੀਂ ਕੀਤਾ? ਤੁਸੀਂ ਤਾਂ ਹਾਲੇ ਤੱਕ ਮੈਨੂੰ ਲੱਗਦਾ ਉਸ ਮਾਮਲੇ 'ਚ ਕੋਈ ਗ੍ਰਿਫਤਾਰ ਵੀ ਨਹੀਂ ਕੀਤਾ, ਆਪਣਾ ਸਬ ਇੰਸਪੈਕਟਰ ਮਰਵਾ ਲਿਆ ਤੁਸੀਂ।
ਹੂੰ।
ਤੁਸੀਂ ਉੱਥੇ ਮੌਕੇ ਤੇ ਉਹਨਾਂ ਨੂੰ ਰੋਕਣਾ ਕੀ ਸੀਗਾ ਕਿ ਕਾਤਲਾਂ ਨੂੰ ਤੁਸੀਂ ਫੜ ਵੀ ਨਾ ਸਕੇ ਜਾਂ ਉਹਨਾਂ ਦਾ ਕੋਈ ਨੁਕਸਾਨ ਵੀ ਨਾ ਕਰ ਸਕੇ।
ਦੇਖੋ, ਇਹ ਤੇ ਬਹੁਤ ਮਾੜੀ ਗੱਲ ਹੈ।
ਜਦੋਂ ਉਹਨਾਂ ਨੇ ਗੋਲੀ ਮਾਰਤੀ ਆ ਪੁਲਿਸ ਪਾਰਟੀ, ਉਹੀ ਦੱਸਿਆ ਜਾ ਰਿਹਾ ਕਿ ਡੀਐਸਪੀ ਸੀ ਇੱਕ, ਇੱਕ ਐਸਐਚਓ ਹੋਰ ਸੀਗਾ, ਉਹ ਕੀ ਕਰ ਰਹੇ ਸਨ ਬਈ ਉੱਥੇ?
ਹੂੰ, ਹਾਂ, ਹੁਣ ਪਿੱਛੇ ਕੀ ਰਹੇਗਾ? ਹੂੰ। ਜੀ।
ਕਿ ਡਰਦੇ ਹੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਮਾਹੌਲ ਐਸਾ ਬਣ ਜਾਂਦਾ ਕਈ ਵਾਰ ਕਿਸੇ ਰਜੀਮ ਦੇ ਵਿੱਚ ਕਿ ਪੁਲਿਸ ਵਾਲੇ ਥੱਪੜੇ ਵੀ ਖਾ ਲੈਂਦੇ।
ਹੂੰ ਹੂੰ।
ਦੱਸਦੇ ਕਿ ਹੋਰ ਕਰਮਚਾਰੀ ਵੀ ਉਹਨਾਂ ਨੇ ਕੁੱਟੇ ਨੇ, ਹੋਏ ਨਾ ਜੀ।
ਜੀ, ਜ਼ਖਮ ਵੀ ਹੋਏ ਆ ਕਈ, ਜ਼ਖਮ ਵੀ ਹੋਏ ਕਈ, ਬਿਲਕੁਲ।
ਹਾਂਜੀ, ਤਾਂ ਗੱਲ ਇਹ ਆ ਕਿ ਇਹ ਖਬਰ ਜਿਵੇਂ ਮੈਨੂੰ ਅੱਧੀ ਰਾਤ ਤੋਂ ਬਾਅਦ ਪਤਾ ਲੱਗੀ ਤੇ ਸੁੰਨ ਕਰਨ ਵਾਲੀ ਸੀ।
ਹੂੰ, ਬਿਲਕੁਲ।
ਖਬਰ ਨੂੰ ਦਬਾਉਣ ਦਾ ਯਤਨ ਕੀਤਾ ਗਿਆ ਜੀ, ਖਬਰ ਨੂੰ ਮੈਨੇਜ ਕਰਨ ਦਾ ਯਤਨ ਕੀਤਾ ਗਿਆ ਸਵੇਰ ਤੱਕ।
ਹੂੰ।
ਉਹ ਫਿਰ ਚਲੋ ਕਿਸੇ ਗੱਲ ਦਾ ਹੁੰਦਾ ਹੀ ਹੈ, ਕੋਈ ਉਹ ਹੰਕਾਰ ਨਹੀਂ ਹੈ। ਪੋਸਟ ਪਾਈ ਆਪਾਂ, ਉਸ ਤੋਂ ਬਾਅਦ ਫਿਰ ਸਾਰੇ ਪਾਸੇ ਚੱਲ ਪਿਆ ਕੰਮ ਠਾ ਠਾ।
ਜੀ। ਹੂੰ।
ਪਹਿਲਾਂ ਇਸ ਖਬਰ ਨੂੰ ਮੈਨੇਜ ਕੀਤਾ ਜਾ ਰਿਹਾ ਸੀਗਾ ਕਿਉਂਕਿ ਜਿਵੇਂ ਇਹ ਖਬਰ ਵੱਡੀ ਆਏਗੀ, ਪੁਲਿਸ ਨਾਲ ਜੁੜੀ ਹੈ, ਸੱਤਾਧਾਰੀ ਧਿਰ ਨਾਲ ਜੁੜੀ ਹੈ।
ਜੀ। ਹੂੰ। ਜੀ।
ਸਭ ਤੋਂ ਵੱਡੀ ਗੱਲ, ਮਾਨ ਸਾਹਿਬ ਨੇ ਟਵੀਟ ਕੀਤਾ ਕਿ ਪੋਸਟ ਪਾਈ ਹੈ, ਮੈਨੂੰ ਤੇ ਸਕਰੀਨਸ਼ਾਟ ਤੁਹਾਨੂੰ ਪਤਾ ਨਾ ਅੱਜ ਮੈਂ ਰੁਝੇਵੇਂ ਚ ਸੀ ਕਿਸੇ ਚ, ਮੈਂ ਤਾਂ ਖਬਰਾਂ ਖਬਰਾਂ ਦੇਖੀਆਂ ਨਹੀਂ ਹੈ, ਖਾਸ ਤੌਰ ਤੇ ਨੌ ਦਸ ਵਜੇ ਤੋਂ ਬਾਅਦ ਤਾਂ ਮੈਂ ਖਬਰਾਂ ਨਾਲੋਂ ਟੁੱਟਾ ਰਿਹਾ।
ਜੀ ਜੀ ਜੀ। ਹੂੰ।
ਉਹ ਇੱਕ ਪੋਸਟ ਸ਼ਾਇਦ ਪਾਈ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਇੱਕ ਕਰੋੜ ਰੁਪਈਆ ਦੇਵਾਂਗੇ, ਇਹਨਾਂ ਨੇ ਡਿਊਟੀ ਲਈ ਸ਼ਹਾਦਤ ਪ੍ਰਾਪਤ ਕੀਤੀ ਹੈ।
ਜੀ ਜੀ ਜੀ, ਬਿਲਕੁਲ।
ਬਿਲਕੁਲ ਠੀਕ ਹੋ ਗਿਆ ਸਾਹਿਬ, ਠੀਕ ਹੋ ਗਿਆ।
ਹੂੰ।
ਹੁਣ ਨਾਲ ਲੱਗਵਾਂ ਇਹ ਵੀ ਦੱਸ ਦੇਣਾ ਸੀ ਕਿ ਸ਼ਹੀਦ ਕੀਤਾ ਕਿਹਨੇ ਆ।
ਹੂੰ।
ਮੈਂ ਸਵੇਰੇ ਆਪਣੇ ਇਹੀ ਸਵਾਲ ਕੀਤਾ ਸੀ, ਮਾਨ ਸਾਹਿਬ ਹੁਣ ਇੱਕ ਕਰੋੜ ਤਾਂ ਦਿਓਗੇ, ਹੁਣ ਨਾਲ ਇਹ ਦੱਸਿਓ ਕਿ ਕਰੋੜ ਦੇਣਾ ਕਿਉਂ ਪੈ ਰਿਹਾ ਹੈ?
ਹੂੰ। ਕਿਉਂ ਪੈ ਰਿਹਾ, ਇੰਨੀ ਜਲਦੀ ਟਵੀਟ ਕਿਉਂ ਕਰਨਾ ਪੈ ਰਿਹਾ?
ਯਾਨੀ ਸ਼ਹੀਦ ਵੀ ਤੁਹਾਡਾ ਤੇ ਉਹਨੂੰ ਸ਼ਹੀਦ ਕਰਨ ਵਾਲੇ ਵੀ ਤੁਹਾਡੇ।
ਹੂੰ।
ਆ ਆ ਸਿਸਟਮ ਹੈ ਤੁਹਾਡਾ, ਸ਼ਹੀਦ ਵੀ ਤੁਹਾਡਾ, ਸ਼ਹੀਦ ਕਰਨ ਵਾਲੇ ਵੀ ਤੁਹਾਡੇ।
ਆਹ ਸੱਚ ਹੈ, ਇਹ ਸੱਚ ਹੈ। ਹੂੰ।
ਸ਼ਹੀਦ ਤਾਂ ਦੱਸ ਦਿੱਤਾ, ਸ਼ਹੀਦ ਕਰਨ ਵਾਲੇ ਨਹੀਂ ਦੱਸ ਰਹੇ ਤੁਸੀਂ
ਜੀ। ਬਿਲਕੁਲ।
ਬਈ ਉਹ ਕੌਣ ਨੇ ਤੇ ਹੁਣ ਤੱਕ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ?
ਹੂੰ। ਜੀ।
ਤੁਸੀਂ ਇੱਥੇ ਕੋਈ ਮਾੜਾ ਮੋਟਾ ਜਿਹੜਾ ਗੈਂਗਸਟਰ ਆ ਉਹਦਾ ਝੂਠੇ ਸੱਚੇ ਮੁਕਾਬਲੇ ਬਣਾ ਕੇ ਉਹਦੇ ਗੋਡਿਆਂ ਤੱਕ ਤੁਸੀਂ ਕਹਿ ਲਓ ਕਿ ਫਾਇਰ ਕੱਢ ਦਿੰਦੇ ਹੋ।
ਹੂੰ। ਜੀ।
ਹੁਣ ਹੁਣ ਕੀ ਕਰੋਗੇ? ਬੜੇ ਵੱਡੇ ਸਵਾਲ ਨੇ ਸਾਹਿਬ।
ਬਿਲਕੁਲ, ਤੁਹਾਡੀ ਮੌਜੂਦਾ ਪਾਰਟੀ, ਤੁਹਾਡੇ ਬੰਦੇ, ਸਭ ਕੁਝ ਤੁਹਾਡਾ।
ਕੀ ਇਸ ਹਲਕੇ ਦੇ ਵਿਧਾਇਕ ਦੇ ਦੇਖੋ ਅੱਗੇ ਵੀ ਰੌਲਾ ਪਿਆ, ਜਿਹਦੇ ਚ ਆਪਾਂ ਇਹਨਾਂ ਦਾ ਵਰਜ਼ਨ ਲਿਆ ਸੀਗਾ, ਜਿਹਦੇ ਚ ਇੱਕ ਗੁਰਸਿੱਖ ਜੀ ਨੇ ਕਿਹਾ ਸੀ ਮੇਰੀ ਦਸਤਾਰ ਲਾਹ ਦਿੱਤੀ, ਚਲੋ ਇਹਨਾਂ ਨੇ ਨਕਾਰ ਦਿੱਤਾ।
ਹੂੰ। ਜੀ, ਬਿਲਕੁਲ।
ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਇੱਕ ਬਹੁਤ ਵੱਡੀ ਗੱਲ ਹੋਈ ਸੀਗੀ, ਸਥਾਨਕ ਐਮਐਲਏ ਦੇ ਭਾਈਏ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਸੀ, ਯਾਦ ਹੈ?
ਹੂੰ। ਜੀ, ਯਾਦ ਹੈ, ਬਿਲਕੁਲ।
ਹਸਪਤਾਲਾਂ ਚੋਂ ਤਸਵੀਰਾਂ ਵਾਇਰਲ ਹੁੰਦੀਆਂ ਨੇ।
ਹੂੰ।
ਉਹ ਤੋਂ ਬਾਅਦ ਐਸਐਸਪੀ ਬਦਲਾ ਦਿੱਤਾ ਗਿਆ, ਗੁਰਮੀਤ ਸਿੰਘ ਚੌਹਾਨ ਸਰ।
ਜੀ।
ਉਹ ਤੋਂ ਬਾਅਦ ਇਲਾਕੇ ਦੀ ਪੁਲਿਸ ਦੇ ਵਿੱਚ ਇੱਕ ਮੈਸੇਜ ਗਿਆ, ਉਹ ਬਹੁਤ ਵੱਡੀ ਮੈਂ ਕਹੂੰਗਾ ਕਿ ਮਾਨ ਸਾਹਿਬ ਹੋਰਾਂ ਦੀ ਗਲਤੀ ਸੀ।
ਹੂੰ।
ਇੱਕ ਮੈਸੇਜ ਚਲਾ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਅਕਾਲੀਆਂ ਵੇਲੇ ਪੁਲਿਸ 'ਚ ਇੱਕ ਮੈਸੇਜ ਚਲਾ ਜਾਂਦਾ ਕਿ ਯਾਰ ਅਸੀਂ ਕੀ ਲੈਣਾ ਯਾਰ, ਜਦੋਂ ਤੁਸੀਂ ਐਸਐਸਪੀ ਦੀ ਛਾਲ ਚੁਕਾਤੀ ਸਰ, ਐਸਐਚਓ ਕੀ ਕਹੂਗਾ?
ਹੂੰ। ਓ। ਹੂੰ।
ਫਿਰ ਐਸਐਚਓ ਜਾ ਕੇ ਟੇਬਲਾਂ ਤੇ ਕਹਿ ਲਓ, ਤੁਹਾਡੇ ਟੇਬਲਾਂ ਤੇ ਜਾ ਕੇ ਉਹ ਕਾਗਜ਼ ਫੜਨ ਜੋਗਾ ਹੀ ਆ ਕਿ ਦੱਸੋ ਬਈ ਹੁਕਮ ਕੀ ਆ।
ਹੂੰ
ਮੈਂ ਤੁਹਾਨੂੰ ਦੱਸਿਆ ਨਾ, ਮੈਂ ਐਸੀਆਂ ਚੀਜ਼ਾਂ ਦੇਖੀਆਂ ਕਿ ਐਸਐਚਓ ਜਾ ਕੇ ਸੀਰੀ ਦਾ ਹੱਥ ਫੜ ਕੇ ਕਹਿੰਦਾ ਉਹ ਬੰਦਾ ਬਣ।
ਜੀ ਜੀ। ਹੂੰ
ਇਹ ਪੁਲਿਸ ਦੇ ਕੰਮ ਹੈ ਜੀ।
ਜੀ।
ਤਾਂ ਮਤਲਬ ਤੁਸੀਂ ਉਸ ਦਿਸ਼ਾ ਵੱਲ ਵਧ ਰਹੇ ਹੋ ਮਾਨ ਸਾਹਿਬ, ਜਿੱਥੇ ਅੱਗੇ, ਹਾਂਜੀ, ਜਿੱਥੇ ਅੱਗੇ ਵਾਲਿਆਂ ਦੇ ਸਿਤਾਰੇ ਗਰਦਿਸ਼ ਚਲੇ ਗਏ ਸਨ,
ਹੂੰ ਜਿਹਦੇ ਨਤੀਜੇ ਆਉਣ ਵਾਲੇ ਟਾਈਮ 'ਚ ਆਉਣੇ ਫਿਰ। ਹੂੰ ਬਿਲਕੁਲ।
ਤੁਸੀਂ ਉਸ ਗਰਦਿਸ਼ ਵੱਲ ਹੀ ਵਧ ਰਹੇ ਹੋ। ਬਹੁਤ ਮਾੜਾ ਹੋਇਆ, ਬਹੁਤ ਹੀ ਕਹਿ ਲਓ ਸਨਸਨੀਖੇਜ਼ ਮਾਮਲਾ ਹੈ ਕਿ ਪੁਲਿਸ ਪਾਰਟੀ ਦੀ ਹਾਜ਼ਰੀ ਦੇ ਵਿੱਚ ਸਬ ਇੰਸਪੈਕਟਰ ਐਡੀਸ਼ਨਲ ਐਸਐਚਓ ਮਾਰ ਦਿੱਤਾ ਗਿਆ ਸਰ।
ਹੂੰ ਜੀ, ਬੇਸ਼ੱਕ ਬੇਸ਼ੱਕ। ਹੂੰ ਜੀ, ਬਿਲਕੁਲ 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 ਜੀ। ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਤੁਹਾਡਾ। ਔਰ ਮੈਂ ਕੁਝ ਕਮੈਂਟ ਮਿੰਟੂ ਜੀ ਪੜ੍ਹ ਦੇਣਾ। ਮਨਮੋਹਿਤ ਕੰਗ ਜੀ ਦੱਸ ਰਹੇ ਨੇ ਕਿ ਪ੍ਰਭਜੀਤ ਸਿੰਘ ਐਸਐਚਓ ਤੇ ਗੋਇੰਦਵਾਲ ਸਾਹਿਬ ਤੇ ਡੀਐਸਪੀ ਸੋਨੀ ਮੌਕੇ ਤੇ ਹਾਜ਼ਰ ਸੀ।
ਹਲੋ ਦੱਸੋ, ਨਾਂ ਵੀ ਆ ਗਿਆ ਨਾ ਸਾਹਮਣੇ।
ਜੀ ਜੀ ਜੀ। ਇੱਥੇ ਇੱਕ ਮਿੱਤਰ ਹੋਰ ਵੀ ਦੱਸਦੇ, ਸੀਐਮ ਸਾਹਿਬ ਨੇ ਟਵੀਟ 'ਚ ਜ਼ਿਕਰ ਤੱਕ ਨਹੀਂ ਕੀਤਾ ਕਿ ਦੋਸ਼ੀਆਂ ਤੇ ਕਾਰਵਾਈ ਹੋਵੇਗੀ, ਜਸਤਾਰ ਸਿੰਘ ਜੀ ਕਹਿ ਰਹੇ ਨੇ। ਬਿਲਕੁਲ ਸੱਚਮੁੱਚ ਇਹ ਗੱਲ ਵੀ ਹੈ, ਕੱਲਾ ਐਚ ਡੀ ਐਫ ਸੀ ਦੇ ਇੱਕ ਕਰੋੜ ਦੀ ਤੇ ਆਪ ਦੇ ਇੱਕ ਕਰੋੜ ਦੀ ਗੱਲ ਹੋਈ, ਪਰ ਹੋਰ
ਉਹ ਤਾਂ ਸਰ, ਉਹ ਤਾਂ ਇੰਸ਼ੋਰੈਂਸ ਹੈ ਇਹਨਾਂ ਦੀ।
ਜੀ।
ਦੇਖੋ, ਉਹਦੇ 'ਚ ਵੀ ਪੀਆਰ ਕਿ ਅਸੀਂ ਇੱਕ ਕਰੋੜ ਰੁਪਈਆ ਦੇਵਾਂਗੇ। ਸਰ, ਇਹਨਾਂ ਕਰਮਚਾਰੀਆਂ ਦੀ ਇੱਕ ਇੰਸ਼ੋਰੈਂਸ ਹੁੰਦੀ ਹੈ, ਕੁਝ ਹਿੱਸਾ ਸ਼ਾਇਦ ਸਰਕਾਰ ਪਾਉਂਦੀ ਹੈ, ਤਾਂ ਕੁਝ ਹਿੱਸਾ ਉਹ ਜਿਹੜਾ ਜਿਵੇਂ ਤੁਸੀਂ ਸੁਣਿਆ ਹੋਣਾ ਕਿ ਜਦੋਂ ਕੈਪਟਨ ਰਜੀਮ ਚੱਲ ਰਹੀ ਸੀਗੀ, ਉਹਨਾਂ ਨੇ ਸਾਰੇ ਕਰਮਚਾਰੀਆਂ ਦੇ ਖਾਤੇ ਉਕਤ ਬੈਂਕ 'ਚ ਕਰਵਾ ਦਿੱਤੇ ਸਨ।
ਹੂੰ ਹੁੰਦੀ ਬਿਲਕੁਲ ਜੀ। ਹੂੰ
ਤਾਂ ਉਹਨਾਂ ਨੇ ਇਹ ਮਤਲਬ ਕਿ ਪ੍ਰੋਗਰਾਮ ਲਿਆਂਦਾ ਹੋਇਆ ਜੀ।
ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਸੱਚਮੁੱਚ ਇਹ ਬਹੁਤ ਮੰਦਭਾਗਾ ਹੈ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ, ਔਰ ਜੇ ਬਾਈ ਚਾਂਸ ਹੁੰਦੀਆਂ ਨੇ ਤੇ ਉਸ ਤੇ ਸੱਚਮੁੱਚ ਨਿਰਪੱਖ ਤੌਰ ਤੇ ਸਰਕਾਰ ਨੂੰ ਜਾਂਚ ਵੀ ਕਰਨੀ ਚਾਹੀਦੀ ਹੈ ਤੇ ਅੱਗੇ ਵੀ ਆਉਣਾ ਚਾਹੀਦਾ ਹੈ।